Tiwana Radio ਦੇ ਸਤਿਕਾਰਤ ਸਰੋਤਿਓ, ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਹੈ, ਸਾਡਾ ਲਿਫਾਫੇਬਾਜ਼ੀ ਵੱਧ ਗਈ ਹੈ। ਸੋ ਲਿਫਾਫਿਆਂ ਤੋਂ ਗੁਰੇਜ਼ ਕਰੋ, ਜ਼ਿੰਦਗੀ 'ਚ ਵੀ ਲਿਫਾਫੇਬਾਜ਼ੀ ਖਤਮ ਕਰੋ ਅਤੇ ਬਾਜ਼ਾਰ 'ਚ ਵੀ ਖਰੀਦੋ ਫਰੋਖਤ ਵਕਤ ਲਿਫਾਫੇਬਾਜ਼ੀ ਖਤਮ ਕਰੋ। ਕਾਮਰੇਡਾਂ ਦੇ ਵਾਂਗੂ ਝੋਲੇ ਰੱਖ ਲਓ। ਹਾਂ, ਕਾਮਰੇਡ ਕਹਿਣ ਲੱਗ ਜਾਣਗੇ ਲੋਕ, ਹੋਰ ਕੁਛ ਨਹੀਂ ਹੋਏਗਾ, ਪਰ ਉਹ ਚੀਜ਼ ਨਹੀਂ ਹੈ। ਚਲੋ ਜਸਟ ਜੋਕਿੰਗ, ਉਹ ਇੱਕ ਵਧੀਆ ਚੀਜ਼ ਹੈ। ਪਲਾਸਟਿਕ ਦੇ ਜਿਹੜੇ ਲਿਫਾਫੇ ਕਾਲੇ ਅਕਸਰ ਅਸੀਂ ਵੇਖਦੇ ਹਾਂ, ਸਾਡੇ ਲਈ ਬਹੁਤ ਘਾਤਕ ਸਾਬਤ ਹੋ ਰਹੇ ਨੇ। ਚਾਹੇ ਰਸੋਈ ਦੇ ਵਿੱਚ ਬਰਤਨ ਹੋਣ, ਰੈਸਟੋਰੈਂਟ ਹੋਣ ਜਾਂ ਕਿਸੇ ਵੀ ਤਰ੍ਹਾਂ ਦੇ ਇਹ ਕਾਲੇ ਲਿਫਾਫੇ ਜਿਹੜੇ ਨੇ, ਉਹਨਾਂ ਦਾ ਜੋ ਇਸਤੇਮਾਲ ਹੋ ਰਿਹਾ, ਇਹ ਬੱਚਿਆਂ ਦਾ ਵਿਕਾਸ ਰੋਕ ਰਹੇ ਨੇ, ਥਾਇਰਾਇਡ ਅਤੇ ਕੈਂਸਰ ਦਾ ਕਾਰਨ ਬਣ ਰਹੇ ਨੇ। ਆ ਬੈਲੂਨ ਦਾ ਸਿਲਸਿਲਾ ਚੱਲ ਰਿਹਾ। ਇਲਾਹਾਬਾਦ ਜਿਹੜਾ ਹੁਣ ਪ੍ਰਯਾਗਰਾਜ ਬਣ ਗਿਆ, ਯੂਪੀ ਦਾ ਸ਼ਹਿਰ, ਉੱਥੇ ਇੱਕ ਬੱਚੀ ਨੂੰ ਖੇਡਣ ਲਈ ਲਿਆਂਦਾ ਬੈਲੂਨ ਉਸ ਦੀ ਜ਼ਿੰਦਗੀ ਦੀ ਖੇਡ ਖਤਮ ਕਰ ਗਿਆ। ਉਹ ਬੈਲੂਨ ਜਦੋਂ ਫਟਿਆ ਤਾਂ ਤਿੰਨ ਸਾਲ ਦੀ ਬੱਚੀ ਸਾਇਰਾ ਦੁਨੀਆ ਤੋਂ ਚਲੀ ਗਈ। ਉਸ ਦੇ ਨਾਨਾ ਉਸ ਦੇ ਵਾਸਤੇ ਇਹ ਲੈ ਕੇ ਆਏ ਸਨ ਬੈਲੂਨ ਖੇਡਣ ਵਾਸਤੇ ਇੱਕ ਮੇਲੇ 'ਚੋਂ, ਅਤੇ ਉਹ ਅਚਾਨਕ ਉਸ ਨੂੰ ਮੂੰਹ ਦੇ ਵਿੱਚ ਪਾ ਕੇ ਜਾਂ ਹਵਾ ਭਰ ਤਾਂ ਕੀ ਭਰ ਰਹੀ ਹੋਣੀ, ਛੋਟੀ ਹੋਣੀ ਹੈ, ਜਦੋਂ ਫਟਿਆ ਉਹਦਾ ਇੱਕ ਟੁਕੜਾ ਉਹਦੇ ਮੂੰਹ 'ਚ ਗਿਆ ਫਟ ਕੇ। ਜਦੋਂ ਗਿਆ ਤੇ ਉਹਦੀ ਸਾਹ ਨਾਲੀ 'ਚ ਫਸ ਗਿਆ ਅਤੇ ਸਾਹ ਇੱਕਦਮ ਰੁਕਿਆ ਅਤੇ ਤਿੰਨ ਸਾਲ ਦੀ ਸਾਇਰਾ ਦੁਨੀਆ ਤੋਂ ਚਲੀ ਗਈ। ਹਾਲਾਂਕਿ ਉਹਦਾ ਨਾਨਾ ਹੀ ਉਹਨੂੰ ਖਿਡਾਉਣ ਦੇ ਵਾਸਤੇ ਇਹ ਗੁਬਾਰਾ ਲੈ ਕੇ ਆਇਆ ਸੀ। ਇਸੇ ਤਰ੍ਹਾਂ ਅਸੀਂ ਜਿਹੜੀਆਂ ਲਿਫਾਫੇਬਾਜ਼ੀ 'ਚ ਪਏ ਹਾਂ, ਸੋ ਵਧੀਆ ਜਿਹੜੀਆਂ ਕੁਦਰਤੀ ਧਾਤਾਂ ਨੇ ਉਹਨਾਂ ਦੇ ਅੱਗੇ ਪਿੱਤਲ ਦੇ ਹੁੰਦੇ ਸੀਗੇ ਟਿਫਨ, ਹੁਣ ਅੱਜ ਕੱਲ੍ਹ ਸਟੀਲ ਦੇ ਆ ਗਏ ਨੇ ਅਤੇ ਇਹ ਜਿਹੜਾ ਪੇਂਟ ਕੀਤੇ ਹੋਏ ਬਰਤਨ ਆ ਰਹੇ ਨੇ, ਇਹ ਸਾਡੇ ਲਈ ਬਹੁਤ ਬੈਟਰ ਨਹੀਂ ਹੈਗੇ। ਸੋ ਇਸ ਕਰਕੇ ਜਿਹੜੇ ਕਿਚਨ ਦੇ ਵਿੱਚ ਵਰਤੇ ਜਾਂਦੇ ਯੂਟੈਂਸਿਲਸ ਨੇ, ਭਾਂਡੇ ਨੇ, ਪਲਾਸਟਿਕ ਦਾ ਟਰੈਂਡ ਵਧਿਆ, ਇਹ ਹਰ ਤਰ੍ਹਾਂ ਦਾ ਘਾਤਕ ਹੈ। ਇੱਕ ਖੋਜ ਦੇ ਮੁਤਾਬਕ, ਅਮਰੀਕਾ ਦੀ ਇਹ ਖੋਜ ਹੈ, ਨਿਊਯਾਰਕ ਤੋਂ ਰਿਪੋਰਟ ਹੈ ਕਿ ਅੱਗ ਰੋਕਣ ਵਾਲਾ ਜਿਹੜਾ ਰਸਾਇਣ ਹੈ, ਜਿਸ ਨੂੰ ਡੈਕੋ ਵਰਮੋ ਮੋਡੀਫਾਈਡ ਈਥਰ ਕਿਹਾ ਜਾਂਦਾ, ਜਾਣੀ ਡੈਕਾ ਬੀਡੀ ਕਿਹਾ ਜਾਂਦਾ, ਇਹ ਸਿਹਤ ਲਈ ਖਤਰਨਾਕ ਹੋਣ ਦੀ ਵਜ੍ਹਾ ਦੇ ਕਰਕੇ ਵੀਹ ਸੌ ਇੱਕੀ ਦੇ ਵਿੱਚ ਇਸ 'ਤੇ ਬੈਨ ਲਗਾ ਦਿੱਤਾ ਗਿਆ। ਹੁਣ ਜਿਹੜੀਆਂ ਉਹ ਆਪਾਂ ਵੇਖਦੇ ਹਾਂ, ਉਹ ਬਰਤਨ ਹੁੰਦੇ ਨੇ ਕਿ ਇਹ ਜੀ ਥੱਲੇ ਨਹੀਂ ਲੱਗਦੀ ਚੀਜ਼, ਉਹ ਬਿਲਕੁਲ ਇੱਕਦਮ ਕਾਲਾ ਹੁੰਦਾ, ਮੈਨੂੰ ਇੱਕਦਮ ਯਾਦ ਨਹੀਂ ਆ ਰਿਹਾ, ਕਿਸੇ ਨੂੰ ਪਤਾ ਹੋਵੇ ਉਹਦਾ ਨਾਂ ਦਾ, ਕੋਈ ਕਿਹੜੇ ਭਾਂਡੇ ਕਹਿੰਦੇ ਉਹਨਾਂ ਨੂੰ, ਇੱਕਦਮ ਜੈਟ ਬਲੈਕ ਹੁੰਦੀ ਹੈ ਉਹ ਧਾਤ, ਪੇਂਟ ਹੁੰਦਾ ਉਹਦੇ 'ਤੇ, ਜ਼ੋਰ ਦੀ ਕੋਈ ਚੀਜ਼ ਮਾਰੋ ਜਾਂ ਕੁਝ ਸਾਲ ਬਾਅਦ ਉਹ ਪੇਂਟ ਉਖੜ ਜਾਂਦਾ। ਉਹਦੇ 'ਚ ਤੁਸੀਂ ਜੋ ਕੋਈ ਸਟੇਨਲੈਸ ਜਾਂ ਉਹਦੇ 'ਚ ਜੋ ਵੀ ਤੁਸੀਂ ਕੋਈ ਮਤਲਬ ਚੀਜ਼ ਭੁੰਨੋ, ਉਹ ਥੱਲੇ ਨਹੀਂ ਲੱਗਦੀ। ਅਸੀਂ ਉਹਨਾਂ ਦਾ ਇਸਤੇਮਾਲ ਕਰ ਰਹੇ ਹਾਂ, ਇਹ ਵੀ ਘਾਤਕ ਹੈ ਬਹੁਤ ਜ਼ਿਆਦਾ। ਸੋ ਜਿਸ ਕਰਕੇ ਅਮਰੀਕਾ ਨੇ ਇਸ ਡੈਕਾ ਵੀਡੀਓ ਸੀ ਜਿਹੜਾ, ਇਸ 'ਤੇ ਸਿਹਤ ਲਈ ਖਤਰਨਾਕ ਹੋਣ ਦੀ ਵਜ੍ਹਾ 'ਤੇ ਬਣਾ 'ਤੇ ਵੀਹ ਸੌ ਇੱਕੀ ਦੇ ਵਿੱਚ ਅਮਰੀਕਾ ਦੇ ਵਿੱਚ ਇਸ 'ਤੇ ਬੈਨ ਲਗਾਇਆ। ਗਰਮ ਖਾਣੇ ਦੇ ਨਾਲ ਘੁਲ ਰਿਹਾ ਇਹ ਕੈਮੀਕਲ ਸਾਡੇ ਸਰੀਰ 'ਚ ਪਹੁੰਚ ਰਿਹਾ, ਜਿਸ ਕਰਕੇ ਬੜੀਆਂ ਗੰਭੀਰ ਜਾਨਲੇਵਾ ਬਿਮਾਰੀਆਂ ਲੱਗ ਰਹੀਆਂ ਨੇ। ਭਾਰਤ ਵਿੱਚ ਵੀ ਬੀਤੇ ਕੁਝ ਸਾਲਾਂ ਤੋਂ ਕਾਲੇ ਪਲਾਸਟਿਕ ਦਾ ਇਸਤੇਮਾਲ ਵਧਿਆ। ਅਜਿਹੇ ਦੇ ਵਿੱਚ ਇਹ ਖੋਜ ਦੇ ਨਤੀਜੇ ਸਾਡੇ ਸਾਹਮਣੇ ਆਏ ਨੇ ਜੋ ਬਹੁਤ ਚਿੰਤਾਜਨਕ ਨੇ।
ਸੋ ਡੈਕਾ ਬੀਡੀਓ ਇਹ ਜਿਹੜਾ ਅਗਨੀਰੋਧ ਅਗਨੀਰੋਧ ਰਸਾਇਣ ਹੈ, ਯਾਨੀ ਹੀਟ ਨੂੰ ਇਹ ਰੋਕਦਾ, ਓਵਰ ਹੀਟ ਨੂੰ। ਸੋ ਜਿਸ ਕਰਕੇ ਇਸ ਨੂੰ ਓਵਰ ਹੀਟ ਰੋਕਣ ਵਾਲਾ ਪਦਾਰਥ ਕਿਹਾ ਜਾਂਦਾ, ਯਾਨੀ ਚੀਜ਼ ਜੋ ਵੀ ਤੁਸੀਂ ਭੁੰਨੋ ਇਸ ਦੇ ਉੱਤੇ ਤੇ ਉਹ ਜਿਹੜਾ ਹੈਗਾ ਥੱਲੇ ਨਹੀਂ ਲੱਗਦੀ। ਸੋ ਮਨੁੱਖੀ ਭਰੂਣ ਬੱਚਿਆਂ ਦੇ ਵਿਕਾਸ ਤੇ ਵੀ ਇਹ ਨਕਾਰਾਤਮਕ ਪ੍ਰਭਾਵ ਪਾਉਂਦਾ, ਯਾਨੀ ਜਿਹੜਾ ਸਾਡਾ ਭਰੂਣ ਪੈਦਾ ਹੁੰਦਾ ਗਰਭ ਦੇ ਵਿੱਚ, ਉਸ ਦਾ ਵਿਕਾਸ ਵੀ ਰੋਕਦਾ ਤੇ ਬੱਚਿਆਂ ਦਾ ਵਿਕਾਸ ਵੀ ਰੋਕਦਾ। ਸਰੀਰ ਦੇ ਵਿੱਚ ਜਿਹੜੇ ਹਾਰਮੋਨ ਕੰਟਰੋਲ ਕਰਨ ਵਾਲਾ ਜਿਹੜਾ ਐਂਡੋਕਰਾਈਨ ਥਾਇਰਾਇਡ ਹੈ ਜਾਂ ਇਮਿਊਨ ਸਿਸਟਮ ਹੈ, ਉਸ ਨੂੰ ਵੀ ਬਹੁਤ ਖਤਰਨਾਕ ਹੱਦ ਤੱਕ ਪ੍ਰਭਾਵਿਤ ਕਰਦਾ। ਡੈਕਾ ਬੀਡੀਓ ਦਾ ਉੱਚ ਪੱਧਰ ਬੱਚਿਆਂ ਦੇ ਵਿਵਹਾਰ ਤੇ ਉਹਨਾਂ ਦੇ ਕੁਝ ਸਿੱਖਣ ਦੀ ਸਮਰੱਥਾ ਤੇ ਵੀ ਨਕਾਰਾਤਮਕ ਪ੍ਰਭਾਵ ਪਾਉਂਦਾ ਹੈ। ਜਿਹੜਾ ਸਾਡੇ ਬੀਬੀਆਂ ਨੂੰ ਆਦਤ ਪੈ ਗਈ ਕਿ ਆਹ ਭਾਂਡੇ ਜੇ ਲਿਆਓ, ਆਹ ਪਿੱਤਲ ਦੇ, ਲੋਹੇ ਦੇ, ਸਟੀਲ ਦੇ, ਇਹ ਤਾਂ ਦੁੱਧ ਥੱਲੇ ਲੱਗ ਗਿਆ ਜੀ, ਉਹ ਫਲਾਣਾ ਥੱਲੇ ਲੱਗ ਗਿਆ ਜੀ। ਉਹ ਉਹਦੀ ਬਜਾਏ ਜਿਹੜਾ ਇਸ ਤਰ੍ਹਾਂ ਦੇ ਬਰਤਨ ਆਉਣ ਲੱਗੇ ਨੇ ਨਾ, ਜਿਨ੍ਹਾਂ ਦੇ ਥੱਲੇ ਨੌਨ ਸਟਿਕ ਹੁੰਦਾ ਕਿ ਇਹ ਨੌਨ ਸਟਿਕ ਬਰਤਨ ਹੈ ਜੀ, ਇਹ ਤਵਾ ਵਰਤੋ, ਲੋਹੇ ਦੇ ਤਵੇ ਛੱਡ ਦਿੱਤੇ, ਨੌਨ ਸਟਿਕ ਤਵੇ ਲਿਆਂਦੇ, ਉਹ ਬਹੁਤ ਜਾਨਲੇਵਾ ਸਾਬਤ ਹੋ ਰਹੇ ਨੇ। ਸੋ ਇਸ ਦੇ ਨਾਲ ਕੈਂਸਰ ਦੀ ਆਸ਼ੰਕਾ ਵੱਧ ਰਹੀ ਹੈ। ਅਪ੍ਰੈਲ ਵੀਹ ਸੌ ਚੌਵੀ ਦੇ ਵਿੱਚ ਇੱਕ ਖੋਜ ਸਾਹਮਣੇ ਆਈ ਸੀ, ਜਿਸ ਅਨੁਸਾਰ ਲੋਕਾਂ ਦੇ ਖੂਨ ਦੇ ਵਿੱਚ ਫਲੇਮ ਰਿਟੈਂਡੈਂਟ ਜ਼ਿਆਦਾ ਸੀਗਾ। ਸੋ ਕੈਂਸਰ ਦੇ ਨਾਲ ਮੌਤ ਦੀ ਆਸ਼ੰਕਾ ਤਿੰਨ ਸੌ ਫੀਸਦੀ ਜ਼ਿਆਦਾ ਹੋ ਜਾਂਦੀ ਹੈ ਇਹਨਾਂ ਬਰਤਨਾਂ ਦੇ ਨਾਲ। International Agency for Research on Cancer ਦੇ ਮੁਤਾਬਕ ਬਲੈਕ ਪਲਾਸਟਿਕ ਦੇ ਵਿੱਚ ਪਾਇਆ ਜਾਣ ਵਾਲਾ ਜਿਹੜਾ ਰਸਾਇਣ ਹੈ, ਜਿਸ ਤਰ੍ਹਾਂ ਇਹ ਕਾਲਾ ਪਲਾਸਟਿਕ ਅਸੀਂ ਵਰਤਦੇ ਹਾਂ ਨਾ, ਪੋਲੀਸਾਈਕਲਿਕ ਐਰੋਮੈਟਿਕ ਹਾਈਡਰੋਕਾਰਬਨ, ਇਹ ਵੀ ਕੈਂਸਰ ਦਾ ਖਤਰਾ ਵਧਾਉਂਦਾ ਹੈ, ਜਿਹੜੇ ਆ ਕਾਲੇ ਲਿਫਾਫੇ ਨੇ। ਤੇ ਇਸ ਵਜ੍ਹਾ ਦੇ ਨਾਲ ਸਾਹ ਦੀ ਸਮੱਸਿਆ ਵੀ ਹੋ ਸਕਦੀ ਹੈ। ਜਿਹੜਾ ਖਿਡੌਣਿਆਂ ਦੇ ਵਿੱਚ ਯੋਗਾ ਮੈਟ ਤੱਕ ਜਿਹੜਾ ਇਹ ਮੌਜੂਦ ਹੈ, ਸਾਡੇ ਹਰ ਚੀਜ਼ 'ਚ ਪਲਾਸਟਿਕ, ਹਰ ਚੀਜ਼ 'ਚ, ਟੇਬਲ 'ਤੇ ਜੋ ਵੀ ਚੀਜ਼ ਹੈ ਪਲਾਸਟਿਕ ਹੀ plastic. So T V, smartphone, computer, game system, tablet ਵਰਗੇ ਜਿਹੜੇ ਵੀ ਇਲੈਕਟ੍ਰੋਨਿਕ ਉਤਪਾਦ ਨੇ, ਇਹਨਾਂ ਦੇ ਵਿੱਚ ਵੀ ਇਹ ਰਸਾਇਣ ਮਿਲਿਆ ਹੋਇਆ। ਜਿੰਨਾ ਅਸੀਂ ਇਹਨਾਂ ਦਾ ਜ਼ਿਆਦਾ ਇਸਤੇਮਾਲ ਕਰਦੇ ਹਾਂ, ਆਪਣੀ ਬਾਡੀ ਦੇ ਨੇੜੇ ਰੱਖਦੇ ਹਾਂ, ਉਹ ਵੀ ਤੁਹਾਡੇ 'ਤੇ ਅਸਰ ਪੈਂਦਾ। ਜੇ ਖਾਣ ਵਾਲੇ ਪਦਾਰਥ ਅਸੀਂ ਇਹਨਾਂ 'ਚ ਵਰਤਦੇ ਹਾਂ ਤਾਂ ਉਹ ਟੂ ਮੱਚ ਬੈਡ ਨੇ। ਅੱਜ ਕੱਲ੍ਹ ਤੁਸੀਂ ਵੇਖੋ ਬਾਜ਼ਾਰ ਤੋਂ ਅਸੀਂ ਕਹਿੰਦੇ ਹਾਂ ਕੋਈ ਜਿਹੜਾ ਹੈਗਾ ਕੋਈ ਪਕੌੜੇ ਲਿਆਓ, ਕੋਈ ਹੋਰ ਚੀਜ਼ ਲਿਆਓ, ਖਾਸ ਕਰਕੇ ਢਾਬਿਆਂ ਤੋਂ ਅਸੀਂ ਦਾਲ ਪਵਾ ਕੇ ਲਿਆਉਂਦੇ ਹਾਂ ਤਾਂ ਪਲਾਸਟਿਕ ਦੇ ਲਿਫਾਫਿਆਂ 'ਚ ਪਾ ਕੇ ਲਿਆਉਂਦੇ ਹਾਂ। ਉਹ ਇੰਨੀ ਗਰਮ ਹੁੰਦੀ ਹੈ ਕਿ ਉਹ ਲਿਫਾਫਾ ਸਿੱਧਾ ਉਹਦੇ 'ਚ ਘੁਲਦਾ। ਜੇ ਤੁਸੀਂ ਲੈਣ ਹੀ ਜਾਣਾ, ਆਪਣਾ ਡੱਬਾ ਲੈ ਕੇ ਜਾਓ, ਕੀ ਸ਼ਰਮ ਹੈ। ਪਰ ਗੱਲ ਇਹ ਹੈ ਨਾ ਕਿ ਅਸੀਂ ਲਿਫਾਫੇਬਾਜ਼ੀ 'ਚ ਪੈ ਗਏ ਹਾਂ। ਅਸੀਂ ਢਾਬੇ ਤੋਂ ਰੋਟੀਆਂ ਲਿਆਉਂਦੇ ਹਾਂ, ਕਈ ਵਾਰੀ ਤਾਂ ਇਹ ਹੈ ਕਿ ਯਾਰ ਉਹ ਜਿਹੜਾ ਲਿਫਾਫਾ ਉੱਥੋਂ ਲਿਆਂਦਾ ਉਹਨੂੰ ਡਬਲ ਕਰ ਲਓ, ਉਹਦੇ 'ਚ ਹੀ ਬੁਰਕੀ ਲਾ ਕੇ, ਚਮਚਾ ਲਾ ਕੇ ਉਸ 'ਚ ਹੀ ਰੋਟੀ ਖਾ ਲਓ। ਅਸੀਂ ਸਾਰੀ ਦੀ ਸਾਰੀ ਰੋਟੀ ਉਸ ਢਾਬੇ ਤੋਂ ਲਿਆਂਦੇ ਲਿਫਾਫੇ 'ਚ ਹੀ ਖਾ ਲੈਂਦੇ ਹਾਂ। ਦਾਲ ਜਿਹੀ 'ਚ ਪਈ ਹੁੰਦੀ ਹੈ ਕਿ ਕਾਹਨੂੰ ਕੌਲੀ 'ਚ ਕੱਢਣੀ, ਭਾਂਡਾ ਕਾਹਨੂੰ ਖਰਾਬ ਕਰਨਾ। ਲੋਕੀ ਇੱਥੋਂ ਤੱਕ ਵੀ ਆ ਗਏ ਨੇ, ਮੰਨਿਆ ਕਿਤੇ ਮਜਬੂਰੀ ਹੋ ਗਈ ਖਾਣਾ ਪੈ ਜੇ। ਸੋ ਇਸ ਕਰਕੇ ਡੋਲੂ ਲੈ ਕੇ ਅਸੀਂ ਦੁੱਧ ਲੈਣ ਨਹੀਂ ਜਾਂਦੇ, ਉਹ ਅੱਗੇ ਕਹਿੰਦੇ ਸੀ ਨਾ, ਡੋਲੂ ਛੜੇ ਜੇਠ ਦਾ ਰੋਡ ਮੋੜ ਦੀ ਖਾਲੀ, ਮਤਲਬ ਮੰਗਣ ਵੀ ਜਾਣਾ ਤੇ ਡੋਲੂ ਵੀ ਲੁਕਾਉਣਾ। ਡੋਲੂ ਚੱਕ ਕੇ ਦੁੱਧ ਲੈਣ ਜਾਂਦੇ ਤੁਹਾਨੂੰ ਬਹੁਤ ਘੱਟ ਲੋਕ ਮਿਲਣਗੇ, ਕਹਿਣਗੇ ਲਿਫਾਫੇ 'ਚ ਪਾ ਦੇ, ਤੇ ਉਹ ਲਿਫਾਫੇ ਕਾਲੇ ਚਿੱਟੇ ਜੋ ਵੀ ਇਸਤੇਮਾਲ ਹੁੰਦੇ ਨੇ ਪਲਾਸਟਿਕ ਦੇ ਲਿਫਾਫੇ, ਉਹ ਮਾੜੇ ਨੇ। ਈਵਨ ਚਲੋ ਮਜਬੂਰੀ ਹੈ, ਜਿਹੜਾ ਵੇਰਕਾ ਦਾ ਜਾਂ ਮਾਈ ਵਿਲੇਜ ਵਾਲੇ ਨੇ, ਸਾਡੇ ਦੋਸਤ ਚਾਸਵਾਲ ਵਾਲੇ, ਬਹੁਤ ਵਧੀਆ ਦੁੱਧ ਹੁੰਦਾ ਉਹਨਾਂ ਦਾ, ਕੱਚਾ ਰਾਅ ਦੁੱਧ ਉਹ ਪੈਕ ਕਰਦੇ ਨੇ, ਉਹ ਪਲਾਸਟਿਕ ਦੇ ਲਿਫਾਫਿਆਂ 'ਚ ਆਉਂਦਾ, ਬਦਲ ਕੋਈ ਨਹੀਂ ਹੈ। ਬੰਬੇ ਇੱਕ ਡੈਰੀ ਸ਼ੁਰੂ ਹੋਈ ਸੀ ਜਿਨ੍ਹਾਂ ਤੋਂ ਅਮਿਤਾਭ ਬੱਚਨ ਹੋਰੀ ਦੁੱਧ ਲੈਂਦੇ ਨੇ ਜਾਂ ਹੋਰ ਲੋਕ, ਉਹ ਜਿਹੜਾ ਦੁੱਧ ਹੈ ਉਹ ਫਾਰਮ ਵਾਲੇ ਕੱਚ ਦੀਆਂ ਬੋਤਲਾਂ 'ਚ ਪੈਕ ਕਰਦੇ ਨੇ। ਉਹ ਸਾਂਭ ਸੰਭਾਲ ਉਹਦਾ ਰੱਖਣਾ ਲਿਜਾਣਾ ਔਖਾ ਹੈ, ਕੱਚ ਦੀਆਂ ਬੋਤਲਾਂ ਟੁੱਟ ਜਾਂਦੀਆਂ ਨੇ, ਮਹਿੰਗੀਆਂ ਪੈਂਦੀਆਂ ਨੇ। ਸੋ ਇਸ ਕਰਕੇ ਉਹ ਕੱਚ ਬੈਟਰ ਹੈ, ਪਰ ਇੰਨਾ ਅਫੋਰਡ ਕੌਣ ਕਰੇ? ਸੋ ਇਸ ਕਰਕੇ ਜੇ ਕੋਈ ਕਰਦਾ ਵੀ ਹੈ, ਹੁਣ ਕਈ ਚੀਜ਼ਾਂ ਨੇ, ਫਿਰ ਉਹ ਬੋਤਲ ਦੀ ਕੋਸਟ ਕੌਣ ਦੇਵੇ ਜੀ ਕੱਚ ਦੇ ਬਰਤਨ ਦੀ? ਸੋ ਇਸ ਕਰਕੇ ਪਲਾਸਟਿਕ ਤਾਂ ਜੇ ਠੰਡਾ ਦੁੱਧ ਵੀ ਹੈ ਨਾ, ਉਸ ਤੇ ਵੀ ਅਸਰ ਕਰਦਾ। ਤੇ ਇਸ ਕਰਕੇ ਕੋਸ਼ਿਸ਼ ਕਰੋ ਕਿ ਜਿੰਨਾ ਵੀ ਇਹ ਪਲਾਸਟਿਕ ਦੇ ਬਰਤਨ ਨੇ ਜਾਂ ਇਹ ਚੀਜ਼ਾਂ ਨੇ, ਗੁਰੇਜ਼ ਕਰੋ। ਸੋ ਜਿਸ ਕਰਕੇ ਕਈ ਕੰਪਨੀਆਂ ਕਈ ਖਿਡੌਣੇ ਬਣਾਉਂਦੀਆਂ ਨੇ, ਸੋਫੇ ਬਣਾਉਂਦੀਆਂ ਨੇ, ਰਿਕਲਾਈਨਰ ਬਣਾਉਂਦੀਆਂ ਨੇ, ਆਫਿਸ ਚੇਅਰ, ਕਾਰ ਦੀ seat, clean foam padded yoga mat ਜਿਹਦੇ 'ਤੇ ਯੋਗਾ ਕਰਦੇ ਹਾਂ, ਜਾਂ ਫਲੇਮ ਰਿਟੈਂਡੈਂਟਸ ਦਾ ਉਪਯੋਗ ਕਰਦੀਆਂ ਨੇ। ਟੌਕਸਿਕ ਫ੍ਰੀ ਫਿਊਚਰ ਦੀ ਖੋਜ ਦੇ ਮੁਤਾਬਕ ਇਹਨਾਂ ਉਤਪਾਦਾਂ ਦੇ ਵਿੱਚ ਯੂਰਪ ਸੰਘ ਦੁਆਰਾ, ਯੂਰਪੀਅਨ ਜੋ ਯੂਰੋ ਹੈ ਉਸ ਸੰਘ ਦੁਆਰਾ ਇਹ ਮਾਨਕ ਇੱਕ ਸੌ ਬਾਰਾਂ ਗੁਣਾ ਜ਼ਿਆਦਾ ਹੈ, ਇਹਨਾਂ 'ਚ ਜਿੰਨਾ ਮਿਆਰ ਹੈ ਉਸ ਤੋਂ ਇੱਕ ਸੌ ਬਾਰਾਂ ਗੁਣਾ ਜ਼ਿਆਦਾ ਹੈ। ਕਾਲੇ ਪਲਾਸਟਿਕ ਦੀ ਹਿੱਸੇਦਾਰੀ ਪੰਦਰਾਂ ਫੀਸਦੀ ਤੱਕ ਹੈ ਇਸ ਸਿਲਸਿਲੇ ਦੇ ਵਿੱਚ। ਸੋ ਇਸ ਦੇ ਵਿੱਚ ਇੱਕ ਵੱਡਾ ਹਿੱਸਾ ਰੀਸਾਈਕਲ ਨਹੀਂ ਹੋ ਪਾਉਂਦਾ। ਦਰਅਸਲ ਰੀਸਾਈਕਲਿੰਗ ਦੇ ਦੌਰਾਨ ਪਲਾਸਟਿਕ ਨੂੰ ਇਨਫਰਾਰੈਡ ਤਕਨੀਕ ਦੇ ਨਾਲ ਅਲੱਗ ਕੀਤਾ ਜਾਂਦਾ। ਹਾਲਾਂਕਿ ਇਸ ਮਸ਼ੀਨ ਦੇ ਵਿੱਚ ਕਾਲਾ ਰੰਗ ਨਹੀਂ ਦਿਸਦਾ। ਅਜਿਹੇ ਦੇ ਵਿੱਚ ਜ਼ਿਆਦਾਤਰ ਕਾਲਾ ਪਲਾਸਟਿਕ ਰੀਸਾਈਕਲ ਨਹੀਂ ਹੋ ਪਾਉਂਦਾ। ਅਖੀਰ ਦੇ ਵਿੱਚ ਇਹ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਂਦਾ ਹੈ, ਜਦੋਂ ਕਿ ਕੁਝ ਹੋਰ ਪਲਾਸਟਿਕ ਘੁਲ ਕੇ ਇਸ ਦੇ ਵਿੱਚ ਨਵੇਂ ਉਤਪਾਦਾਂ ਦੇ ਰੂਪ ਦੇ ਵਿੱਚ ਇਹ ਵਾਪਸ ਸਾਡੇ 'ਚ ਪਹੁੰਚ ਜਾਂਦਾ। ਯਾਨੀ ਕਾਲਾ ਪਲਾਸਟਿਕ ਰੀਸਾਈਕਲ ਨਹੀਂ ਹੁੰਦਾ, ਫਿਰ ਕੀ ਕਰਦਾ ਤੁਸੀਂ ਵੇਖੋ, ਇਹਦੇ ਕਾਲੇ ਪਲਾਸਟਿਕ ਦੇ ਹੋਰ ਬਹੁਤ ਸਮਾਨ ਬਣੀ ਜਾਂਦੇ ਨੇ। ਸੋ ਇਸ ਕਰਕੇ ਉਹ ਜਿਹੜਾ ਹੈਗਾ ਫਿਰ ਉਹ ਪਾਈਪ ਬਣਾ ਦਿੰਦੇ ਨੇ ਪਾਣੀ ਵਾਲੇ ਇਹਨਾਂ ਲਿਫਾਫਿਆਂ ਨੂੰ ਇਕੱਠੇ ਕਰਕੇ। ਆ ਮੈਂ ਵੇਖਿਆ ਇੱਥੇ ਇੱਕ ਫੈਕਟਰੀ ਆ ਜਿਹੜਾ ਕਾਲੇ ਪਾਣੀ ਦੇ ਜਿਹੜੇ ਪਾਈਪ ਆਪਾਂ ਵਰਤਦੇ ਹਾਂ ਘਰਾਂ 'ਚ ਜਾਂ ਬਰਤਨ ਬਾਲਟੀਆਂ ਜਾਂ ਗਮਲੇ ਤੱਕ ਬਣਨ ਲੱਗ ਪੈਂਦੇ ਨੇ, ਯਾਰ ਹੋਰ ਨਹੀਂ ਇਹਦਾ ਲਾਸਟ 'ਚ ਗਮਲਾ ਬਣਾ ਦਿਓ। ਸੋ ਇਸ ਕਰਕੇ ਇਹ ਜਿਹੜਾ ਰੈਸਟੋਰੈਂਟ ਦੇ ਵਿੱਚ ਆਏ ਡੱਬੇ ਦਾ ਵੀ ਦੁਬਾਰਾ ਇਸਤੇਮਾਲ ਨਾ ਕਰੋ। ਜਿਹੜੇ ਰੈਸਟੋਰੈਂਟਾਂ 'ਚੋਂ ਡੱਬੇ ਆਉਂਦੇ ਨੇ ਨਾ ਪਲਾਸਟਿਕ ਦੇ, ਕੋਈ ਚੀਜ਼ ਪੈਕ ਆਉਂਦੀ ਹੈ, ਟਿੱਕੀਆਂ ਜਾਂ ਹੋਰ ਚੀਜ਼ ਤੁਸੀਂ ਲਿਆਉਂਦੇ ਹੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਡੱਬੀ ਅੱਛੀ ਹੈ ਯਾਰ ਰੱਖ ਲਓ ਧੋ ਕੇ, ਇੱਕਦਮ ਕਾਲੀ ਹੁੰਦੀ ਹੈ, ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ ਜੈਟ ਬਲੈਕ, ਪਰ ਉਹ ਚਿੱਟੀਆਂ ਦੇ ਨਾਲੋਂ ਜ਼ਿਆਦਾ ਮਾੜੀ ਹੈ।
ਕਿਉਂਕਿ ਉਹ ਰੀਸਾਈਕਲਡ ਹੈ। ਉਹ ਜਿੰਨੀ ਉਹ 'ਚ ਮੈਲ ਮੂਲ ਹੁੰਦੀ ਹੈ, ਉਹ ਸਾਰੇ ਕਾਲੇਪਣ 'ਚ ਹੀ ਉਹ ਜਜ਼ਬ ਹੋ ਜਾਂਦੀ ਹੈ। ਜਿਸ ਦੌਰਾਨ ਇਹ ਜਿਹੜੇ ਟੈਕਸੋਲੋਜਿਸਟ ਲਿੰਡਾ ਨੇ, ਜਿਹੜੇ ਇਸ ਮਾਮਲੇ 'ਚ ਬ੍ਰੇਨਬਾਮ ਲਿੰਡਾ, ਉਹ ਕਹਿੰਦੇ ਨੇ, ਜਿਹੜੇ ਇਸ ਬਾਰੇ ਵਿਗਿਆਨੀ ਨੇ, ਕਿ ਇਹਦੇ ਬਹੁਤ ਸਾਰੇ ਲੋਕ ਰੈਸਟੋਰੈਂਟਾਂ ਦੇ ਵਿੱਚੋਂ ਆਏ ਕਾਲੇ ਪਲਾਸਟਿਕ ਦੇ ਕੰਟੇਨਰ ਨੂੰ ਧੋ ਕੇ ਦੁਬਾਰਾ ਇਸਤੇਮਾਲ ਕਰਦੇ ਨੇ ਜਾਂ ਖਾਣਾ ਮਾਈਕ੍ਰੋਵੇਵ ਦੇ ਵਿੱਚ ਗਰਮ ਕਰਨ ਲਈ ਉਸੇ ਨੂੰ ਦੁਬਾਰਾ ਰੱਖੀ ਜਾਂਦੇ ਨੇ। ਇਹ ਤੁਰੰਤ ਬੰਦ ਕਰਨਾ ਚਾਹੀਦਾ, ਇਹ ਬਹੁਤ ਮਾੜਾ ਹੈ। ਜਦੋਂ ਤੁਸੀਂ ਮਾਈਕ੍ਰੋਵੇਵ 'ਚ ਉਹਨੂੰ ਰੱਖਦੇ ਹੋ, ਉਹਦੇ 'ਤੇ ਤਾਂ ਬਹੁਤ ਸਾਰੇ ਤੱਤ ਜਿਹੜੇ ਤੁਹਾਡੀ ਸਬਜ਼ੀ ਜਾਂ ਡਿਸ਼ ਜਾਂ ਕੋਈ ਵੀ ਸਵੀਟ ਆ, ਉਹਦੇ ਵਿੱਚ ਘੁਲ ਜਾਂਦੇ ਨੇ, ਖਾਸ ਕਰਕੇ ਜੋ ਲਿਕੁਇਡ ਆ ਤਾਂ ਉਸ ਤੋਂ ਵੀ ਜ਼ਿਆਦਾ। ਸੋ ਪਲਾਸਟਿਕ ਦੀ ਜਗ੍ਹਾ ਸਟੇਨਲੈਸ ਸਟੀਲ ਦੇ ਬਰਤਨਾਂ ਦਾ ਉਪਯੋਗ ਕਰਨਾ ਬਿਹਤਰ ਹੈ ਕੁਝ ਹੱਦ ਤੱਕ। ਇਸ ਤੋਂ ਇਲਾਵਾ ਘਰ ਦੇ ਵਿੱਚ ਨਿਯਮਿਤ ਰੂਪ ਦੇ ਵਿੱਚ ਜਿਹੜਾ ਧੂੜ ਧੱਫਾ ਉਸ ਨੂੰ ਸਾਫ਼ ਕਰੋ, ਹੱਥ ਧੋਣਾ ਅਤੇ ਹੱਥ ਧੋਣ ਤੋਂ ਬਾਅਦ ਜਿਹੜਾ ਸਾਬਣ ਖਾਸ ਕਰਕੇ ਜਿਹੜਾ ਵਰਤਿਆ ਜਾਂਦਾ ਹੈ ਲਿਕੁਇਡ ਹੱਥ ਧੋਣ ਲਈ, ਕੋਈ ਵੀ ਹੈ, ਤੁਸੀਂ ਸ਼ੈਂਪੂ ਜੋ ਵੀ ਵਰਤਦੇ ਹੋ, ਉਹ ਚੰਗੀ ਤਰ੍ਹਾਂ ਮਤਲਬ ਕਰੋ, ਕਿਉਂਕਿ ਉਹਦੇ ਬਰੀਕ ਬਰੀਕ ਪਲਾਸਟਿਕ ਦੇ ਕਣ, ਆਪਾਂ ਪਿੱਛੇ ਜਿਹੇ ਵੀ ਰਿਪੋਰਟ ਪੇਸ਼ ਕਰੀ ਸੀ। ਹੁਣ ਸ਼ੈਂਪੂ 'ਚ ਕਿੰਨੀ ਚਿਕਨਾਹਟ ਹੁੰਦੀ ਹੈ, ਸਾਨੂੰ ਲੱਗਦਾ ਇਹ ਤਾਂ ਬੜੀ ਚਿਕਨਾਹਟ, ਅਸਲ ਦੇ ਵਿੱਚ ਉਸ ਦੇ ਵਿੱਚ ਬਹੁਤ ਮਹੀਨ ਪਲਾਸਟਿਕ ਹੁੰਦਾ ਜਿਹੜਾ ਤੁਹਾਡੇ ਹੱਥਾਂ ਨੂੰ ਚਿੰਬੜ ਜਾਂਦਾ। ਉਹਨੂੰ ਚੰਗੀ ਤਰ੍ਹਾਂ ਧੋ ਕੇ, ਰਗੜ ਕੇ ਤੇ ਪਿੱਛੋਂ ਸਾਫ਼ ਤੌਲੀਏ ਦੇ ਨਾਲ, ਟਾਵਲ ਦੇ ਨਾਲ ਉਸ ਨੂੰ ਰੱਬ ਕਰੋ, ਤਾਂ ਜੋ ਤੁਹਾਡੇ ਸਕਿਨ ਤੁਹਾਨੂੰ ਨੈਚੁਰਲ ਲੱਗੇ। ਨਹੀਂ ਤਾਂ ਉਹ ਜਿੰਨਾ ਚੀਕਣਾਪਣ ਉਹ ਲੇਅਰ ਚੜ੍ਹ ਜਾਂਦੀ ਹੈ ਤੁਹਾਡੇ ਤੇ। ਸ਼ੈਂਪੂ ਤੋਂ ਬਾਅਦ ਵਾਲ ਇਸ ਕਰਕੇ ਕਈ ਵਾਰੀ ਸੌਫਟ ਹੋ ਜਾਂਦੇ ਨੇ ਕਿਉਂਕਿ ਬਹੁਤ ਸਾਰਾ ਪਲਾਸਟਿਕ ਕੋਟਿੰਗ ਹੋ ਜਾਂਦੀ ਹੈ ਵਾਲਾਂ ਤੇ। ਸੋ ਇਸ ਕਰਕੇ ਹੱਥ ਧੋਣਾ ਤੇ ਉਸ ਨੂੰ ਉਚਿਤ ਵੈਂਟੀਲੇਸ਼ਨ ਦੇ ਵਿੱਚ ਆਪਣੇ ਜਿਹੜਾ ਅਗਨੀ ਵਿਰੋਧੀ ਰਸਾਇਣ ਦੇ ਸੰਪਰਕ ਤੋਂ ਬਚਿਆ ਜਾ ਸਕਦਾ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਕੋਈ ਵਧੀਆ ਝੋਲਾ ਰੱਖੋ ਦੇਸੀ ਕੱਪੜੇ ਦਾ ਤੇ ਆਪਣੇ ਸਕੂਟਰ, ਆਪਣੀ ਡਿੱਗੀ ਦੇ ਵਿੱਚ ਆਪਣੇ ਕੋਲ ਇਸ ਤਰ੍ਹਾਂ ਦਾ ਜ਼ਰੂਰ ਰੱਖੋ, ਖਾਸ ਕਰਕੇ ਤਾਂ ਜੋ ਤੁਹਾਨੂੰ ਬਹੁਤੇ ਲਿਫਾਫੇ ਇਕੱਠੇ ਨਾ ਕਰਨੇ ਪੈਣ। ਸੋ ਇਸ ਸਿਲਸਿਲੇ ਵਿੱਚ ਇਹ ਜੋ ਸਿਲਸਿਲਾ ਚੱਲ ਰਿਹਾ ਤੇ ਉੱਥੋਂ ਸਾਨੂੰ ਸਮਝਣਾ ਚਾਹੀਦਾ। ਤੇ ਇਸ ਕਰਕੇ ਤੁਸੀਂ ਵੇਖੋ ਕਿ ਅਸੀਂ ਜਿਹੜਾ ਹੈਗਾ ਕਈ ਮਾਮਲਿਆਂ ਦੇ ਵਿੱਚ ਕਿੰਨੇ ਮਾਡਰਨ ਹੋ ਗਏ ਹਾਂ। ਹੁਣ ਨਵਰਾਤਿਆਂ ਦੀ ਸ਼ੁਰੂਆਤ ਹੋ ਗਈ ਹੈ, ਜਿਸ ਦੌਰਾਨ ਨਵਰਾਤਿਆਂ ਦੇ ਦੌਰਾਨ ਦੇਸ਼ ਦੀ ਇਤਿਹਾਸਕ ਸੰਸਕ੍ਰਿਤੀ ਦੀ ਵੀ ਝਲਕ ਪੇਸ਼ ਕੀਤੀ ਜਾ ਰਹੀ ਹੈ। ਸ਼੍ਰੀ ਕਾਲੀ ਦੇਵੀ ਜਾਂ ਦੁਰਗਾ ਦੇਵੀ ਬੰਗਾਲ ਦੇ ਵਿੱਚ ਬਹੁਤ ਪੂਜੀ ਜਾਂਦੀ ਹੈ। ਇਸ ਵਾਰੀ ਬੰਗਾਲੀ ਆਰਟਿਸਟਾਂ ਨੇ ਜਿਹੜੇ ਦੁਰਗਾ ਦੇਵੀ ਜੀ ਦਾ ਪੰਡਾਲ ਬਣਾਇਆ, ਤਸਵੀਰਾਂ ਬਣਾਈਆਂ ਨੇ, ਉਹਦੇ ਵਿੱਚ ਦੁਰਗਾ ਦੇਵੀ ਜੀ ਵੀ ਆਪਣੀਆਂ ਅੱਖਾਂ ਢੱਕੀ ਖੜ੍ਹੇ ਨੇ। ਜਿਹੜਾ ਉਹਨਾਂ ਦਾ ਸ਼ੇਰ ਹੈ ਉਹ ਵੀ ਮਾਯੂਸ ਮੁਦਰਾ ਦੇ ਵਿੱਚ ਸਾਹਮਣੇ ਪਈ ਇੱਕ ਲਾਸ਼ ਵੇਖ ਰਿਹਾ ਹੈ। ਸੋ ਆਰਜੇ ਮੈਡੀਕਲ ਕਾਲਜ ਦੀ ਇੱਕ ਜੂਨੀਅਰ ਡਾਕਟਰ ਜਿਸ ਦੇ ਨਾਲ ਦੁਸ਼ਕਰਮ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਕਤਲ ਹੋਇਆ। ਸੋ ਕਲਕੱਤਾ ਵਾਸੀਆਂ ਨੇ ਇਸ ਸਾਰੀ ਕਹਾਣੀ ਨੂੰ ਦੁਰਗਾ ਦੇਵੀ ਜੀ ਦੇ ਨਵਰਾਤਿਆਂ ਦੇ ਪੰਡਾਲ 'ਚ ਪੇਸ਼ ਕਰ ਦਿੱਤਾ।
ਕਿ ਸ਼ੇਰ ਵੀ ਆਪਣੇ ਸਾਹਮਣੇ ਪਈ ਉਸ ਡਾਕਟਰ ਦੀ ਲਾਸ਼ ਨੂੰ, ਜਿਸ ਦੇ ਨਾਲ ਰੇਪ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ, ਉਸ ਨੂੰ ਵੇਖ ਕੇ ਨੀਵੀਂ ਪਾਈ ਬੈਠਾ ਮਾਯੂਸ ਹੈ ਕਿ ਮਨੁੱਖ ਕਰ ਕੀ ਰਿਹਾ। ਤੇ ਇਸ ਦੌਰਾਨ ਡਾਕਟਰ ਦਾ ਜਿਹੜਾ ਸਟੈਥੋਸਕੋਪ ਹੈ, ਉਸ ਦੀ ਜਿਹੜੀ ਯੂਨੀਫਾਰਮ ਹੈ, ਉਹ ਸਾਈਡ ਤੇ ਟੰਗੀ ਹੋਈ ਹੈ। ਉਹ ਡਾਕਟਰ ਬਿਲਕੁਲ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਨਗਨ ਅਵਸਥਾ ਦੇ ਵਿੱਚ ਉਸ ਮਿਲੀ ਸੀ, ਉਸ ਤੇ ਇੱਕ ਕੱਪੜਾ ਪਾ ਕੇ ਉਸ ਨੂੰ ਕਵਰ ਕੀਤਾ, ਲੱਤਾਂ ਉਸ ਦੀਆਂ ਖੁੱਲ੍ਹੀਆਂ ਨੇ ਜਿਵੇਂ ਉਹ ਬਲਾਤਕਾਰ ਪੀੜਤ ਹੋਵੇ, ਉਹ ਚੀਜ਼ ਦਿਖਾਈ ਗਈ ਹੈ। ਦੁਰਗਾ ਦੇਵੀ ਦੇ ਪੈਰਾਂ 'ਚ ਉਹ ਡਾਕਟਰ ਦੀ ਲਾਸ਼ ਹੈ ਤੇ ਦੁਰਗਾ ਦੇਵੀ ਅਫਸੋਸ ਦੇ ਵਜੋਂ ਆਪਣਾ ਚਿਹਰਾ ਢੱਕ ਰਹੇ ਨੇ। ਸੋ ਮਾਂ ਦੁਰਗਾ ਦਾ ਚਿਹਰਾ ਢੱਕਿਆ ਹੋਇਆ। ਪੱਛਮੀ ਬੰਗਾਲ ਦੇ ਵਿੱਚ ਮਹਿਲਾਵਾਂ ਤੇ ਜੋ ਸਰੀਰਕ ਤੇ ਮਾਨਸਿਕ ਅਤਿਆਚਾਰ ਹੋ ਰਹੇ ਨੇ, ਉਸ ਨੂੰ ਦੇਖ ਕੇ ਮਾਂ ਦੁਰਗਾ ਵੀ ਲੱਜਤ ਹੈ, ਇਹ ਦਿਖਾਇਆ ਗਿਆ। ਮਾਂ ਦਾ ਜਿਹੜਾ ਸ਼ੇਰ ਹੈ, ਉਹ ਵੀ ਜੰਗਲ ਦਾ ਰਾਜਾ ਸ਼ਕਤੀਸ਼ਾਲੀ ਹੈ, ਉਹ ਵੀ ਸ਼ਰਮਸ਼ਾਰ ਹੋ ਕੇ ਸਿਰ ਝੁਕਾਈ ਖੜ੍ਹਾ ਹੈ। ਪੰਡਾਲ ਦੇ ਬੈਕਗਰਾਉਂਡ ਤੇ ਕਾਲਾ ਕੱਪੜਾ ਜੋ ਇਸ ਦੁਸ਼ਕਰਮ, ਇਸ ਹੱਤਿਆ ਦਾ ਵਿਰੋਧ ਕਰਦਾ ਹੈ। ਪੰਡਾਲ ਦੇ ਵਿੱਚ ਲਾਲ ਰੰਗ ਦੀ ਰੋਸ਼ਨੀ ਹੈ ਜੋ ਲਗਾਤਾਰ ਵੱਧਦੇ ਅਪਰਾਧਾਂ ਤੇ ਵਹਿ ਰਹੇ ਖੂਨ ਨੂੰ ਦਰਸਾਉਂਦੀ ਹੈ। ਤੇ ਦੁਰਗਾ ਮਾਂ ਦੇ ਇੱਕ ਤਰਫ ਐਪਰਨ ਜਿਹੜਾ ਨਾ ਉਹਦਾ ਲਟਕਾਇਆ ਹੋਇਆ, ਡਾਕਟਰਸ ਦੇ ਜੋ ਕੱਪੜੇ ਹੁੰਦੇ ਨੇ, ਜਿਸ ਦੇ ਵਿੱਚ ਅਪਰਾਧੀਆਂ ਤੇ ਰਸੂਖਦਾਰਾਂ ਅੱਗੇ ਇੱਕ ਡਾਕਟਰ ਦੀ ਬੇਵਸੀ ਦਿਖਾਈ ਗਈ ਹੈ। ਤੇ ਮਾਂ ਦੁਰਗਾ ਦੇ ਇਸ ਬੁੱਤ ਦੇ ਸਾਹਮਣੇ ਮਹਿਲਾ ਦੀ ਲਾਸ਼ ਪਈ ਹੈ ਜੋ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਦੀ ਡਾਕਟਰ ਸੀ, ਜਿਸ ਦੇ ਨਾਲ ਇਹ ਜਬਰ ਜਨਾਹ ਤੇ ਰੇਪ ਤੇ ਮਰਡਰ ਹੋਇਆ। ਸੋ ਇੱਕ ਪਾਸੇ ਅਸੀਂ ਇਸ ਚੀਜ਼ ਨੂੰ ਪੇਸ਼ ਕਰਦੇ ਹਾਂ ਕਿ ਸ਼ਕਤੀਸ਼ਾਲੀ ਹਿੰਦੂ ਧਰਮ ਦੀ ਸ਼ਕਤੀਸ਼ਾਲੀ ਸ਼ੈ ਮਾਤਾ ਦੁਰਗਾ ਸ਼੍ਰੀ ਕਾਲੀ ਦੇਵੀ, ਜਿਨ੍ਹਾਂ ਨੇ ਰਾਖਸ਼ਾਂ ਦਾ ਵੀ ਵੱਧ ਕੀਤਾ, ਕਿ ਉਹ ਮੌਜੂਦਾ ਰਾਖਸ਼ਾਂ ਦੇ ਅੱਗੇ ਬੇਵਸ ਹੈ। ਇਸ ਸਿਲਸਿਲੇ ਦੇ ਵਿੱਚ ਇਹ ਨਵਰਾਤਿਆਂ ਦੇ ਦੌਰਾਨ ਜਿਹੜੀ ਪਹਿਲੀ ਮੂਰਤੀ ਬੰਗਾਲ ਦੇ ਵਿੱਚ ਪੇਸ਼ ਕੀਤੀ ਗਈ, ਇਹ ਸਾਡੀ ਸਥਿਤੀ ਨੂੰ ਪ੍ਰਗਟ ਕਰਦੀ ਹੈ। ਇਹਦੇ ਹਾਲਾਂਕਿ ਸਿਆਸੀ ਮਾਅਨੇ ਨੇ, ਇਹ ਮੂਰਤੀ ਮਨੀਪੁਰ 'ਚ ਕਿਉਂ ਨਹੀਂ ਬਣੀ, ਇਹ ਮੂਰਤੀ ਦੇਸ਼ ਦੇ ਹੋਰ ਹਿੱਸਿਆਂ 'ਚ ਕਿਉਂ ਨਹੀਂ ਬਣੀ? ਕਿਉਂਕਿ ਬੰਗਾਲ ਦੇ ਵਿੱਚ ਸਰਕਾਰ ਬੀਜੇਪੀ ਦੇ ਵਿਰੋਧੀ ਹੈ। ਇਸ ਕਰਕੇ ਮੋਦੀ ਸਾਹਿਬ ਆਪਣੇ ਦੇਸ਼ ਦੇ ਨਾਂ ਤੇ ਸੰਬੋਧਨ ਦੇ ਦੌਰਾਨ ਬੰਗਾਲ ਦੇ ਵਿੱਚ ਹੋ ਰਹੇ ਇਸ ਰੇਪ ਦਾ ਉਚੇਚਾ ਜ਼ਿਕਰ ਕਰਦੇ ਨੇ, ਪਰ ਜੋ ਕੁਝ ਮਨੀਪੁਰ ਦੇ ਵਿੱਚ ਪਿਛਲੇ ਸਮੇਂ ਹੋਇਆ ਉਹ ਨਹੀਂ ਦਿਖਾਇਆ ਗਿਆ। ਇਹ ਸਾਡੀ ਔਕਾਤ ਹੈ। ਇੱਕ ਪਾਸੇ ਫੈਸਟੀਵਲ ਸੀਜ਼ਨ ਹੈ ਤੇ ਇੱਕ ਪਾਸੇ ਫੈਸਟੀਵਲ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦਾ ਸਿਆਸੀ ਫੂਹੜਪਣਾ ਵੀ ਹੋ ਰਿਹਾ। ਦੇਸ਼ ਦੇ ਵਿੱਚ ਸੋਨਾ ਜਿੱਤ ਕੇ ਲਿਆਉਣ ਵਾਲੀਆਂ ਲੜਕੀਆਂ ਨਾਲ ਕੀ ਕੁਝ ਹੋ ਰਿਹਾ, ਬ੍ਰਿਜ ਭੂਸ਼ਣ ਨੇ ਉਸ ਮਾਮਲੇ 'ਚ ਕੀ ਕੀਤਾ, ਬੀਜੇਪੀ ਦੇ ਸਾਬਕਾ ਐਮਪੀ ਨੇ, ਤੇ ਇਹਨਾਂ ਬੱਚੀਆਂ ਦੇ ਨਾਲ ਕੀ ਕੁਝ ਕੀਤਾ ਗਿਆ ਉਸ ਮਾਮਲੇ 'ਚ। ਕਦੇ ਵੀ ਦੁਰਗਾ ਦੇਵੀ ਜੀ ਦੀ ਤਸਵੀਰ ਸੱਤਾਧਾਰੀ ਇਸ ਤਰ੍ਹਾਂ ਪ੍ਰਵਾਨ ਨਹੀਂ ਕਰਨਗੇ। ਤੇ ਉਹ ਹੁਣ ਆਪੋਜੀਸ਼ਨ ਇੱਥੇ ਇਸ ਤਰ੍ਹਾਂ, ਮਤਲਬ ਅਸੀਂ ਆਪਣੀਆਂ ਨਿੱਜੀ ਲੜਾਈਆਂ ਦੇ ਵਿੱਚ ਉਸ ਸ਼ਕਤੀ ਦਾ ਪ੍ਰਤੀਕ ਮਾਂ ਦੁਰਗਾ ਨੂੰ ਵੀ ਲੱਜਤ ਕਰਕੇ ਵਿਖਾ ਦਿੱਤਾ ਕਿ ਉਹ ਲੱਜਤ ਹੋ ਰਹੀ ਹੈ।
ਕਿ ਮਨੀਪੁਰ 'ਚ ਕੁਛ ਹੋ ਰਿਹਾ ਜਾਂ ਯੂਪੀ 'ਚ ਜੋ ਕੁਛ ਹੋ ਰਿਹਾ, ਹਰਿਆਣਾ ਦੇ ਵਿੱਚ ਚਾਰ ਚਾਰ ਸੱਤ ਸੱਤ ਵਰ੍ਹੇ ਦੀਆਂ ਦੋ ਬੱਚੀਆਂ ਦੇ ਨਾਲ ਜਬਰ ਜਨਾਹ ਤੋਂ ਬਾਅਦ ਯਮੁਨਾ ਨਗਰ ਜਗਾਧਰੀ 'ਚ ਇੱਕ ਹਫ਼ਤੇ 'ਚ ਦੋ ਬੱਚੀਆਂ ਦਾ ਕਤਲ ਹੁੰਦਾ ਹੈ। ਉੱਥੇ ਦੁਰਗਾ ਦੇਵੀ ਜੀ ਮਾਯੂਸ ਨਹੀਂ ਦਿਖਾਏ ਗਏ ਕਿਉਂਕਿ ਬੀਜੇਪੀ ਦੀ ਸਰਕਾਰ ਹੈ। ਸੋ ਇਸ ਕਰਕੇ ਇਹ ਜੋ ਸਾਰਾ ਸਿਲਸਿਲਾ ਚੱਲਦਾ ਹੈ, ਬੜਾ ਮਾਯੂਸ ਕਰਨ ਵਾਲਾ। ਆਪਣੇ ਨਾਲ ਡਾਕਟਰ ਪੱਟੀ ਸਾਹਿਬ ਜੁੜੇ ਨੇ। ਪੱਟੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਟੋਣਾ ਸਾਹਿਬ। ਟੋਣਾ ਸਾਹਿਬ, ਤੁਸੀਂ ਰਿਪੋਰਟ ਪੜ੍ਹੀ। ਟੋਣਾ ਸਾਹਿਬ, ਜਿਹੜੀ ਪਲਾਸਟਿਕ ਦੀ ਬੋਤਲ ਪਾਣੀ ਵਾਸਤੇ ਯੂਜ਼ ਕਰਦੇ ਆ ਨਾ, ਉਹ ਵੀ ਸਾਡੇ ਵਾਸਤੇ ਬੜੀ ਡੇਂਜਰਸ ਹੈਗੀ।
ਹੂੰ ਜੀ।
ਖਾਸ ਕਰਕੇ ਜਿਹੜੀਆਂ ਤੁਸੀਂ ਮਾਰਕੀਟ ਦੇ ਵਿੱਚ ਮਤਲਬ ਮੁੱਲ ਵਾਲਾ ਪਾਣੀ ਲੈਂਦੇ ਆ ਨਾ, ਚਾਹੇ ਉਹ ਕੋਲਡ ਡਰਿੰਕ ਹੈ ਜਾਂ ਜੂਸ ਹੈ, ਜਿਹੜਾ ਬੋਤਲ ਦੇ ਵਿੱਚ ਕੋਈ ਦੋ ਚਾਰ ਛੇ ਮਹੀਨੇ ਤੱਕ ਵੀ ਕਈ ਵਾਰੀ ਸਟੋਰ ਰੱਖਿਆ ਹੁੰਦਾ, ਉਹ ਵੀ ਪਲਾਸਟਿਕ ਦੇ ਜਿਹੜੇ ਛੋਟੇ ਕਣ ਆ ਨਾ, ਉਹ ਜਦੋਂ ਸਾਡੇ ਅੰਦਰ ਜਾਂਦੇ ਆ ਤੇ ਉਹ ਕਾਰਸੀਨੋਮਾ ਜਾਂ ਬ੍ਰੇਨ ਦੇ ਅੰਦਰ ਕੋਈ ਜ਼ਿਆਦਾ ਇਸ ਨਾਲ ਸੰਬੰਧਿਤ ਮੁਸ਼ਕਲਾਂ ਜਾਂ ਲਿਵਰ ਦੇ ਅੰਦਰ ਜਾ ਕੇ ਇਕੱਠੀਆਂ ਹੁੰਦੀਆਂ ਨੇ ਸਰ।
ਹੂੰ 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 ਆਪਾਂ ਡਾਕਟਰ ਸਾਹਿਬ ਉਹਨੂੰ ਵੇਖਦੇ ਹਾਂ ਫਰਿੱਜ 'ਚ ਰੱਖਿਆ ਠੰਡਾ ਸਵਾਦ ਲੱਗਦਾ, ਜੇ ਉਹਨੂੰ ਗਰਮ ਜਦੋਂ ਕੰਟੇਨਰਾਂ ਦੇ ਵਿੱਚ ਬਾਹਰ ਗਲੀ 'ਚ ਸੁੱਟਿਆ ਪਿਆ ਹੁੰਦਾ ਨਾ, ਵੀਹ ਵੀਹ ਦਿਨ, ਮਹੀਨੇ ਮਹੀਨੇ, ਦੋ ਦੋ ਮਹੀਨੇ ਪੁਰਾਣਾ ਪਾਣੀ ਹੁੰਦਾ, ਉਹ ਜਦੋਂ ਗਰਮ ਗਰਮ ਹੁੰਦਾ ਉਹਦਾ ਟੇਸਟ ਕਿਤੇ ਉਦੋਂ ਚੈੱਕ ਕਰੋ, ਜਦੋਂ ਨਾਰਮਲ ਹੁੰਦਾ ਉਹ ਕਿੱਡਾ ਬਕਬਕਾ ਤੇ ਬੇਸਵਾਦਾ ਹੁੰਦਾ। ਠੰਡਾ ਹੋ ਕੇ ਟੇਸਟ ਚੇਂਜ ਹੋ ਜਾਂਦਾ। ਉਹ ਬਹੁਤ ਮਾੜਾ, ਕਿਉਂਕਿ ਜਿੰਨਾ ਉਹ ਉਬਲਦਾ ਪਾਣੀ ਨਾ ਟੈਂਕਰਾਂ 'ਚ ਜਦੋਂ ਆਉਂਦਾ ਹੈ, ਗੱਡੀਆਂ 'ਚ ਜਦੋਂ ਆਉਂਦਾ, ਉਹ ਗਰਮੀ ਨਾਲ ਉਬਲਿਆ ਹੁੰਦਾ ਜੂਨ ਜੁਲਾਈ ਦੇ ਮਹੀਨੇ, ਪਰ ਫਰਿੱਜ 'ਚ ਰੱਖਿਆ ਟੇਸਟੀ ਹੋ ਜਾਂਦਾ।
ਉਹ ਪਲਾਸਟਿਕ ਉਹਦੇ ਅੰਦਰ ਜਿਹੜੀ ਗਈ ਹੁੰਦੀ ਨਾ, ਉਹ ਫਿਰ ਲੌਂਗ ਟਾਈਮ ਤੇ ਸਾਡੇ ਅੰਦਰ ਬੜੇ ਜਾ ਕੇ ਬੁਰੇ, ਮਤਲਬ ਕਾਫੀ ਲੋੜ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਇਕੱਠੀ ਹੋ ਜਾਂਦੀ, ਕਿਉਂਕਿ ਸਾਡੀ ਹੁਣ ਹਰ ਇੱਕ ਬੰਨੇ ਤੇ ਪਲਾਸਟਿਕ ਪਲਾਸਟਿਕ ਤੇ ਚੱਲਣ ਦੀ।
ਹੂੰ
ਅਸੀਂ ਕੋਈ ਸੌਦਾ ਲੈ ਕੇ ਆਉਣਾ ਉਹ ਵੀ ਪਲਾਸਟਿਕ, ਜੇ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਵੀ ਦੂਜੇ ਤੀਜੇ ਜੋ ਵੀ ਹੈਗਾ।
ਹੂੰ
ਬਾਕੀ ਦੇਖੋ ਇਹ ਜਿਹੜੀਆਂ ਹੁੰਦੀਆਂ ਨਾ, ਜਿਵੇਂ ਨਾਨ ਸਟਿਕ ਦੀ ਤੁਸੀਂ ਗੱਲ ਕੀਤੀ, ਇਹ ਜਦੋਂ ਉਹ ਕੋਟਿੰਗ ਥੋੜ੍ਹੀ ਜਿਹੀ ਉਖੜਨੀ ਸ਼ੁਰੂ ਹੋ ਜਾਂਦੀ ਹੈ ਨਾ, ਜਾਂ ਤੇ ਫਿਰ ਇਹਨੂੰ ਇਹਨੂੰ ਯੂਜ਼ ਕਰਨੀ ਬੰਦ ਕਰ ਦਿਓ।
ਹੂੰ
ਵੈਸੇ ਤੇ ਆਮ ਦੂਜੇ ਆਪਣੇ ਰਵਾਇਤੀ ਜਿਹੜੇ ਬਰਤਨ ਉਹ ਵਧੀਆ ਰਹਿੰਦੇ ਜੇ ਆਪਾਂ ਯੂਜ਼ ਕਰਦੇ ਹਾਂ ਜਿਹੜੇ।
ਹਾਂ, ਕੁਦਰਤੀ ਧਾਤਾਂ ਨੇ ਜਿਹੜੀਆਂ, ਉਹ ਜਦੋਂ ਇਹਨੂੰ ਮਾਈਕਰੋ 'ਚ ਰੱਖ ਦਿਓ, ਵਾਰ-ਵਾਰ ਇੱਕੋ ਕੰਟੇਨਰ ਨੂੰ ਮਾਈਕਰੋ 'ਚ ਰੱਖ ਦਿਓ, ਤਾਂ ਉਹਦੀ ਮਿੱਝ ਨਿਕਲ ਜਾਂਦੀ ਹੈ।
ਹਾਂ, ਉਹ ਉਹਦੇ ਵਿੱਚ ਫਿਰ ਐਡ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਜਾ ਜਾ ਕੇ ਸਿੱਧੇ ਸਿੱਧੇ ਅੰਦਰ ਤੇ ਉਹ ਸਰੀਰ ਦਾ ਕਾਫੀ ਨੁਕਸਾਨ ਕਰਦੀਆਂ ਨੇ। ਉਹ ਪ੍ਰੋਫੈਸ਼ਨ ਹੀ ਬਣੇ ਹੋਏ ਨਾ ਪਾਣੀ ਦੀ ਬੋਤਲ ਤੇ। ਮੰਨ ਲਓ ਹੁਣ ਮੈਂ ਇੱਥੋਂ ਅੰਮ੍ਰਿਤਸਰ ਵੀ ਜਾਂਦਾ ਤੇ ਮੈਂ ਦੋ ਲੀਟਰ ਵਾਲੀ ਪਾਣੀ ਦੀ ਬੋਤਲ ਨਾਲ ਲੈ ਕੇ ਜਾਂਦਾ ਆਪਣੀ ਘਰੋਂ,
ਜੀ।
ਤੇ ਉਹ ਰਸਤੇ ਦੇ ਵਿੱਚ ਇਹ ਚਲੋ ਫਿਰ ਵੀ ਤੁਹਾਡੇ ਕੋਲ ਕੋਈ ਹੋਊਗੀ ਦੋ ਘੰਟੇ ਚਾਰ ਘੰਟੇ, ਇਹਦੇ ਵਿੱਚ ਇੰਨਾ ਜ਼ਿਆਦਾ ਨਹੀਂ ਹੁੰਦਾ। ਚਲੋ ਜਿਹੜੀ ਲੰਮੇ ਸਮੇਂ ਦੀ ਰਹਿੰਦੀ ਹੈ ਨਾ, ਮੰਨ ਲਓ ਤੁਸੀਂ ਮਹੀਨਾ ਦੋ ਮਹੀਨੇ ਮੁੱਲ ਵਾਲੀਆਂ ਦਾ ਪਤਾ ਨਹੀਂ ਕਦੋਂ ਦੀਆਂ ਪਾਈਆਂ ਹੁੰਦੀਆਂ ਨੇ ਉਹ।
ਹੂੰ ਹੂੰ
ਵੈਸੇ ਤਾਂ ਕੱਚ ਦੇ ਬਰਤਨ ਜਿਹੜੇ ਉਹ ਯੂਜ਼ ਕਰਨੇ ਚਾਹੀਦੇ ਪਾਣੀ ਵਾਸਤੇ।
ਜਦੋਂ ਇਹ ਬੋਤਲ ਦਾ ਕਲਚਰ ਨਹੀਂ ਸੀ ਆਇਆ ਡਾਕਟਰ ਸਾਹਿਬ, ਬੰਦਾ ਘਰੋਂ ਪਾਣੀ ਪੀ ਕੇ ਜਾਂਦਾ ਸੀ, ਮਤਲਬ ਊਠ ਵਰਗੀ ਕਪੈਸਿਟੀ ਹੁੰਦੀ ਕਈਆਂ ਦੀ ਤਾਂ। ਉਹ ਹੁਣ ਮਾਫ ਕਰਨਾ, ਮੈਂ ਜਾਂਦਾ, ਮੈਂ ਘਰੋਂ ਬਾਹਰ ਬਹੁਤ ਘੱਟ ਪਾਣੀ ਪੀਂਦਾ ਕਿਉਂਕਿ ਠੰਡੀ ਚੀਜ਼ ਕਈ ਵਾਰੀ ਪ੍ਰੋਬਲਮ ਕਰਦੀ ਹੈ।
ਹਾਂਜੀ ਹਾਂਜੀ।
ਹੁਣ ਬੱਚਿਆਂ ਨੂੰ ਆਦਤ ਪੈ ਗਈ, ਉਹ ਮਿੰਟੇ ਮਿੰਟੇ ਇੱਕ ਹੱਥ 'ਚ ਤਾਂ ਬੋਤਲ ਰੱਖਦੇ ਨੇ, ਮਿੰਟੇ ਮਿੰਟੇ ਸਿਪ ਕਰੀ ਜਾਣਗੇ।
ਹਾਂ
ਉਹ ਸਾਈਕੋਲੋਜੀਕਲੀ ਉਹਨਾਂ ਦੀ ਇਹ ਫਿਤਰਤ ਬਣ ਗਈ ਕਿ ਸ਼ਾਇਦ ਉਹ ਚੱਲਦੇ ਹੀ ਪਾਣੀ ਤੇ ਨੇ। ਉਹ ਵੀ ਆਦਤ ਗਲਤ ਹੈ।
ਹਾਂ, ਉਹ ਉਹ ਤੇ ਹੈਬਿਟਸ ਹੁੰਦੀ ਨਾ ਬਣੀ ਵੈਸੇ ਹੀ।
ਕਨਫਿਊਜ਼ਨ 'ਚ ਜਦੋਂ ਹੁੰਦੇ ਨੇ ਵਾਰ-ਵਾਰ ਪਾਣੀ ਪੀਣਗੇ।
ਹਾਂ, ਉਹ ਜਾਂ ਕੰਫਿਊਜ਼ ਹੁੰਦੇ ਆ ਜਾਂ ਮਤਲਬ ਕੋਈ ਸਟ੍ਰੈਸ ਦੇ ਵਿੱਚ ਹੁੰਦੇ ਆ, ਤੇ ਉਹ ਦੋ ਘੁੱਟਾਂ ਭਰ ਲਈਆਂ।
ਐਂਜਾਇਟੀ। ਹੂੰ।
ਉਹ ਨੀ। ਹੁਣ ਤਾਂ ਨਾ ਨਲਕੇ ਵਗੈਰਾ ਹੁੰਦੇ ਸੀ, ਜਦੋਂ ਜਾਈਦਾ ਸੀ ਨਲਕਿਆਂ ਤੋਂ ਪਾਣੀ ਪੀ ਲਈਦਾ ਸੀ ਰਸਤੇ 'ਚ। ਚਲੋ ਹੁਣ ਕਈ ਵਾਰੀ ਲੈ ਕੇ ਤਾਂ ਜਾਣਾ ਪੈਂਦਾ ਬੋਤਲ ਤੇ ਪਤਾ ਲੱਗੇ ਕਿ ਦੋ ਚਾਰ ਘੰਟੇ ਨੂੰ ਬੋਤਲ
ਰੱਖਣਾ ਜ਼ਰੂਰ ਚਾਹੀਦਾ, ਇੱਕ ਵਾਰੀ ਰੱਜ ਕੇ ਪੀ ਲਓ, ਵਾਰ-ਵਾਰ ਕੀ ਲੋੜ ਹੈ ਪੀਣ ਦੀ, ਹੈ ਨਾ?
ਹਾਂ, ਨਹੀਂ ਉਹ ਤੁਸੀਂ ਇੱਕ ਮਤਲਬ ਬੋਤਲ ਜਿੱਦਾਂ ਲਈ ਹੈ, ਚਲੋ ਤੁਹਾਨੂੰ ਜ਼ਰੂਰਤ ਤੇ ਲੱਗਦਾ ਪਾਣੀ ਦੀ, ਜੋ ਜੋ ਰੂਟੀਨ ਤੁਸੀਂ ਘੰਟੇ ਬਾਅਦ ਡੇਢ ਘੰਟੇ ਬਾਅਦ ਪੀਂਦੇ ਹੋ ਤੇ ਉਹ ਲੈ ਸਕਦੇ ਹੋ ਤੁਸੀਂ।
ਹੂੰ ਹੂੰ ਹੂੰ
ਮੈਂ ਤੇ ਅਜੇ ਤੱਕ ਵੀ ਟਿਵਾਣਾ ਸਾਹਿਬ ਜੇ ਕਿਤੇ ਮਤਲਬ ਪਟਿਆਲੇ ਮੈਂ ਆਉਂਦਾ ਰਿਹਾ ਨਾ ਤੁਹਾਡੇ ਯੂਨੀਵਰਸਿਟੀ ਦੇ ਵਿੱਚ, ਤੇ ਮੈਂ ਆਪਣੀ ਰੋਟੀ ਨਾਲ ਲੈ ਕੇ ਆਉਂਦਾ ਰਿਹਾ।
ਹੂੰ ਹੂੰ
ਜਦੋਂ ਤੁਹਾਨੂੰ ਜ਼ਰੂਰਤ ਹੈ ਆਪਣੇ ਅਰਮਾਨ ਨਾਲ ਬੈਠ ਕੇ ਖਾ ਲਈਦੀ ਸੀ, ਪਾਣੀ ਕੋਲ ਹੁੰਦਾ ਸੀ।
ਬੜਾ ਸਵਾਦ ਹੈ ਜੀ ਉਹ ਤਾਂ, ਬਹੁਤ ਵਧੀਆ ਗੱਲ ਹੈ। ਹੂੰ।
ਐਵਨ ਕਿ ਮੈਂ ਥਰਮਸ ਦੇ ਵਿੱਚ ਮੈਂ ਚਾਹ ਵੀ ਲੈ ਕੇ ਆਉਂਦਾ ਬਣਾ ਕੇ ਥਰਮਸ ਦੇ ਨਾਲ।
ਨਹੀਂ, ਬਹੁਤ ਚੰਗਾ ਲੱਗਦਾ ਜੀ ਉਹ ਤਾਂ, ਬਿਲਕੁਲ।
ਹਾਂ, ਵੇਲੇ ਕੋਲੇ ਕਈ ਵਾਰੀ ਹੁੰਦਾ ਸੀ ਉਹ ਅਰਮਾਨ ਨਾਲ ਬੰਦਾ ਆਪਣੀ ਖਾ ਤੇ ਲੈਂਦਾ ਨਾ।
ਉਹਦੇ ਮੈਂ ਤੇ ਲਾਲੀ ਜੀ ਕਿਸਾਨ ਮੇਲੇ 'ਤੇ ਗਏ, ਮੈਂ ਚਾਹ ਤਾਂ ਚਲੋ ਪਹਿਲਾਂ ਮੈਂ ਬਣਾ ਲਈ ਅਤੇ ਫਿਰ ਮੈਂ ਆਪਣੇ ਹਿੱਸੇ ਦੀ ਪੀ ਲਈ ਅਤੇ ਟੌਹੜਾ ਸਾਹਿਬ ਦੀ ਫਿਰ ਗੱਡੀ 'ਚ ਰੱਖ ਲਈ ਅਸੀਂ।
ਹਾਂਜੀ।
ਨਹੀਂ, ਉਹਦੇ ਵਰਗਾ ਨਜ਼ਾਰਾ ਨਹੀਂ।
ਨਹੀਂ ਵਧੀਆ ਰਹਿੰਦਾ ਵੈਸੇ ਵੈਸੇ ਵੀ ਮਤਲਬ ਅੱਛੀ ਰਹਿੰਦਾ ਹੈ ਚੀਜ਼ਾਂ ਦੇ ਵਿੱਚ।
ਹੂੰ ਹੂੰ ਮੈਂ
ਕੋ ਮੈਂ ਨਾ ਇੱਕ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ ਉਹ ਲੁਧਿਆਣੇ ਬੱਸ ਸਟੈਂਡ ਤੋਂ ਨਾ ਅਰਲੀ ਮਾਰਨਿੰਗ ਕਿਤੇ ਜਾਣਾ ਸੀ ਤੇ ਮੈਨੂੰ ਭੁੱਖ ਲੱਗੀ ਤੇ ਉਹ ਪਤਾ ਰਾਤ ਦੇ ਕਿਤੇ ਸਮੋਸੇ ਤੇ ਬਣੇ ਸੀ, ਮੈਂ ਸਮੋਸੇ ਲੈ ਕੇ ਖਾ ਲਏ।
ਹੂੰ ਹੂੰ
ਉਧਰੋਂ ਮੇਰਾ ਐਗਜ਼ਾਮ ਸ਼ੁਰੂ ਹੋਣਾ ਸੀ ਤੇ ਉਧਰੋਂ ਮੈਨੂੰ ਵੋਮਟਿੰਗ ਸ਼ੁਰੂ ਹੋ ਗਈ।
ਹੂੰ
ਉਹ ਦਿਨ ਜਾਵੇ ਮਤਲਬ ਉਦੋਂ ਮੇਰੀ ਤੇਈ ਚੌਵੀ ਸਾਲ ਦੀ ਏਜ ਹੁੰਦੀ ਸੀ ਤੇ ਉਹ ਦਿਨ ਤੋਂ ਬਾਅਦ ਮੈਂ ਨਹੀਂ ਮੁੜ ਕੇ ਬਾਅਦ ਦੇ ਵਿੱਚ ਕਦੀ ਬਾਜ਼ਾਰ ਤੋਂ ਇੱਦਾਂ ਲੈ ਕੇ ਵੀ ਕਿਤੇ ਖਾ ਆਪਣਾ ਘਰੋਂ ਲੈ ਕੇ।
ਹੂੰ ਹੂੰ ਜੀ। ਹੂੰ।
ਓਕੇ ਜੀ।
ਮਿਹਰਬਾਨੀ, ਮਿਹਰਬਾਨੀ, thank you, thank you. ਉਧਰੋਂ ਸ਼ੈਲੀ ਜੀ ਸਰਪੰਚ ਚੁਣੇ ਗਏ ਨੇ, ਕਿਆ ਬਾਤ ਹੈ, ਮੁਬਾਰਕਾਂ ਸ਼ੈਲੀ ਜੀ। ਚਲੋ ਕਹਿਣ ਲੱਗੇ ਆਪਣੇ ਵੀ ਸਰਪੰਚ ਕਈ ਨੇ ਵੈਸੇ, ਕਈ ਬੰਦੇ ਆਪਣੇ ਨਿਊਜ਼ੀਲੈਂਡ ਤੋਂ ਨੇ ਸਾਬਕਾ ਸਰਪੰਚ, ਇੱਕ ਵੀਰ ਹੋਰ ਵੀ ਕਈ ਸਰਪੰਚ ਆਪਣੇ ਹੈਗੇ ਨੇ ਹੈਂ ਸਰੋਤਿਆਂ 'ਚ। ਸੋ ਖੈਰ, thank you, ਮਿਹਰਬਾਨੀ। ਸੋ ਇਸ ਕਰਕੇ ਦੋਸਤੋ ਕੋਸ਼ਿਸ਼ ਕਰੋ ਕਿ ਜਿੰਨਾ ਕੁ ਵੀ ਇਸ ਦਾ ਅਸੀਂ ਸਦਉਪਯੋਗ ਕਰ ਸਕੀਏ ਉਹ ਬਿਹਤਰ ਹੈ। ਸੋ ਜਿੰਨਾ ਕੁ ਵੀ ਪਲਾਸਟਿਕ ਦੇ ਲਿਫਾਫੇ ਗੁਰੇਜ਼ ਕਰੀਏ, ਕਿਉਂਕਿ ਇਹ ਦੇਖੋ ਜਿੱਥੇ ਡਿੱਗ ਜਾਂਦਾ ਬਹੁਤ ਦੇਰ ਉੱਥੇ ਫਸਲ ਨਹੀਂ ਹੋਣ ਦਿੰਦਾ। ਸੋ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਜਿਹੜਾ ਲਿੰਕ ਮੰਗਵਾ ਸਕਦੇ ਹੋ ਅਤੇ ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ।